FatehgarhSahib ਦੇ ਤਰਖਾਨ ਮਾਜਰਾ ਦੇ ਵਿੱਚ ਹਾਦਸਾ ਵਾਪਰਿਆ ਹੈ। ਜੀ ਹਾਂ, ਦੱਸੇ ਕਿ ਜਿਸ ਵਿੱਚ Naina Devi ਤੋਂ ਪਰਤ ਰਹੇ ਇੱਕ ਸ਼ਰਧਾਲੂ ਦੀ ਮੌਤ ਹੋ ਗਈ ਹੈ ਤੇ ਪੰਜ ਸ਼ਰਧਾਲੂ ਜ਼ਖਮੀ ਦੱਸੇ ਜਾ ਰਹੇ ਨੇ। ਹਾਦਸਾ ਮਹਿੰਦਰਾ ਪਿਕਅਪ ਗੱਡੀ ਦੇ ਡਰਾਈਵਰ ਦੀ ਲਾਪਰਵਾਹੀ ਕਾਰਨ ਵਾਪਰਿਆ ਦੱਸਿਆ ਜਾ ਰਿਹਾ ਹੈ। ਪੁਲਿਸ ਨੂੰ ਦਿੱਤੇ ਬਿਆਨਾਂ ਮੁਤਾਬਕ ਇਹ ਗੱਲ ਸਾਹਮਣੇ ਆਈ ਹੈ ਕਿ ਡਰਾਈਵਰ ਪੁਲ ਦੇ ਹੇਠਾਂ ਕਾਰ ਨੂੰ ਪਿੱਛੇ ਕਰ ਰਿਹਾ ਸੀ, ਰਿਵਰਸ ਕਰ ਰਿਹਾ ਸੀ, ਤਾਂ ਇਸ ਦੌਰਾਨ ਉਹ ਤੇ ਲੋਹੇ ਦੇ ਗਾਰਡ ਲੱਗੇ ਹੋਏ ਸਨ, ਤਾਂ ਜਿਸ ਕਾਰਨ ਕਾਰ ਦੇ ਵਿੱਚ ਪਿੱਛੇ ਬੈਠੇ ਸ਼ਰਧਾਲੂ ਦੇ ਸਿਰ ਤੇ ਗਾਰਡਰ ਵੱਜਣ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਮਹਿੰਦਰਾ ਪਿਕਅਪ ਸੀਗੀ, ਇਹਦੇ ਵਿੱਚ ਕੁਝ ਸ਼ਰਧਾਲੂ ਸੀਗੇ, ਇਹ Naina Devi ਤੋਂ ਮੱਥਾ ਟੇਕ ਕੇ ਆ ਰਹੇ ਸੀ। ਕੱਲ੍ਹ ਸਾਢੇ ਕੁ ਤਿੰਨ ਵਜੇ ਜਿਹੜਾ ਤਰਖਾਨ ਮਾਜਰੇ ਵਾਲਾ ਪੁਲ ਹੈ ਨਾ ਕੱਟ ਹੈਗਾ, ਉੱਥੇ ਉਦੋਂ ਬਾਰਿਸ਼ ਹੋਈ ਸੀ। ਉਹ ਜਿਹੜੀ ਮਹਿੰਦਰਾ ਪ- ਗੱਡੀ ਦਾ ਜਿਹੜਾ ਡਰਾਈਵਰ ਸੀਗਾ, ਅਚਾਨਕ ਤੇ ਕੁਦਰਤੀ ਅੱਗੇ ਤੋਂ ਗੱਡੀ ਆ ਰਹੀ ਸੀਗੀ, ਉਹ ਜਿਹੜਾ ਪੁਲ ਦੇ ਥੱਲੇ ਇੱਕ ਚੈਨਲ ਜਿਹਾ ਬਣਿਆ ਹੁੰਦਾ ਨਾ, ਉਹਦੇ ਨਾਲ ਉਹਦੇ ਵਿੱਚ ਰਾਜਪਾਲ ਸਿੰਘ ਸਾਨੂੰ ਪੂਰਨ ਸਿੰਘ ਨਾਂ ਦਾ ਬੰਦਾ ਸੀਗਾ, ਉਹਦਾ ਕਿਤੇ ਚੈਨਲ ਦੇ ਨਾਲ ਹਾਦਸਾ ਲੱਗ ਗਿਆ। ਉਹਦੀ ਪਿੱਛੇ ਨੂੰ ਗਰਦਨ ਹੋ ਕੇ ਢੱਲੀ ਟੁੱਟ ਗਈ ਹੈ। ਉਹਦੇ ਵਿੱਚ ਤਿੰਨ ਅਹ ਚਾਰ ਬੰਦੇ ਹੋਰ ਸੀਗੇ, ਉਹ ਇੰਜਰਡ ਹੋ ਗਏ।
ਡੈਥ ਵੀ ਹੋਈ ਕਿਸੇ?
ਅਹ ਰਾਜਪਾਲ ਸਿੰਘ ਦੀ ਡੈਥ ਹੋ ਗਈ।
ਕੀ ਨਾਮ ਨੇ ਜ਼ਖਮੀਆਂ ਦੇ?
ਜ਼ਖਮੀ ਦੇ ਨਾਲ ਸੁਖਵਿੰਦਰ ਸਿੰਘ ਹੈ ਜੀ, ਯਾਦਵਿੰਦਰ ਸਿੰਘ ਹੈ, ਖੁਸ਼ਵੀਰ ਸਿੰਘ ਹੈ ਤੇ ਵਿੱਕੀ ਸਿੰਘ ਨੇ। ਇਹ ਸਾਰੇ ਠੀਕ ਨੇ ਜੀ ਬਿਲਕੁਲ। ਇੱਕ ਬੱਤੀ ਦੇ ਵਿੱਚ ਦਾਖਲ ਹੈਗਾ ਸਰ, ਅਹ ਛੋਟਾ ਛੋਟਾ ਸਿੰਘ ਬੱਤੀ।
ਛੋਟੇ ਟੋਟਲ ਪੰਜ ਜ਼ਖਮੀ ਨੇ, ਇੱਕ ਦੀ ਮੌਤ ਹੋ
ਇੱਕ ਹੀ ਡੈਥ ਹੋ ਗਈ। ਹੋਇਆ ਅਚਾਨਕ ਤੇ ਸਡਨਲੀ ਹੋਇਆ। ਇਸ ਸੰਬੰਧੀ ਜਿਹੜੀ ਕਾਰਵਾਈ ਉਹਨਾਂ ਨੂੰ ਬੀਐਨਐਸਐਸ ਜਿਹੜੀ ਕੀਤੀ ਜਾ ਰਹੀ ਹੈ ਤੇ ਡੈਡ ਬੋਡੀ ਜਿਹੜੀ ਰਾਜਪਾਲ ਸਿੰਘ ਦੇ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਹੈ।
ਗਈ। ਇਹ ਕਿਤੇ ਸੀਗੇ, ਕਿੱਧਰੋਂ ਆ ਰਹੇ ਸੀ?
ਤੇ ਮਹਿੰਦਰਾ ਪਿਕਅਪ ਤੇ ਸੀਗੇ ਇਹ, Naina Devi ਤੋਂ ਅ, ਦਰਸ਼ਨ ਕਰਕੇ ਆ ਗਏ ਸੀਗੇ।
ਮੱਥਾ ਟੇਕ।
ਸਰਹੰਦ ਤੋਂ ਬਾਇਆ ਇਹਨਾਂ ਨੇ ਜਾਣਾ ਸੀ ਭਾਦਸੋਂ ਹੋ ਕੇ। ਇਹਨਾਂ ਦਾ ਪਿੰਡ ਅਕਬਰਪੁਰ, ਜ਼ਿਲ੍ਹਾ ਮਾਨਸਾ ਹੈਗਾ, ਬਰੇਟੇ ਦੇ ਨਾਲ।
ਕਿੰਨੇ ਕੁ ਵੱਡੇ ਗੱਡੀ 'ਚ ਸਵਾਰ ਸੀਗੇ, ਪਤਾ ਲੱਗਿਆ ਕੁਛ?
ਹਾਂਜੀ।
ਮੁੱਢਲੀ ਪੜਤਾਲ ਚ ਆਇਆ ਸਾਹਮਣੇ?
ਮੁੱਢਲੀ ਪੜਤਾਲ ਦੇ ਵਿੱਚ ਇਹ ਹੈ ਮਹਿੰਦਰਾ ਪਿਕਅਪ ਕਾਫੀ ਵੱਡੀ ਗੱਡੀ ਹੁੰਦੀ ਹੈ, ਬਹੁਤਾ ਜ਼ਿਆਦਾ ਤਾਂ ਹੁੰਦੀ ਨਹੀਂ, ਖੈਰ ਸ਼ਰਧਾਲੂ ਠੀਕ ਸੀ ਸੀਗੇ।